ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ, ਮੈਂ ਸੁਖਦੇਵ ਸਿੰਘ। ਪਿਛਲੇ ਕੁਝ ਦਿਨਾਂ ਤੋਂ ਪੰਜਾਬ ਸਰਕਾਰ ਦੁਆਰਾ ਨਸ਼ਾ ਤਸਕਰਾਂ ਖਿਲਾਫ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਜਿਸ ਦੇ ਤਹਿਤ ਨਸ਼ਾ ਤਸਕਰਾਂ ਦੁਆਰਾ ਬਣਾਈ ਗਈ ਸੰਪੱਤੀ ਨੂੰ ਸਰਕਾਰ ਦੇ ਵੱਲੋਂ ਢਾਇਆ ਜਾ ਰਿਹਾ। ਇਸ ਸਾਰੇ ਮਸਲੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਗੁਰਪ੍ਰੀਤ ਸਿੰਘ। ਗੁਰਪ੍ਰੀਤ, ਜਿਹੜੇ ਅੱਜ ਕੱਲ੍ਹ ਸਰਕਾਰ ਨੇ ਨਸ਼ਾ ਤਸਕਰਾਂ ਦੇ ਘਰ ਤੋੜਨ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਇਸ ਨੂੰ ਕਿਵੇਂ ਵੇਖਦੇ ਹੋ?
ਆ ਦੇਖੋ, ਜਿਹੜਾ ਅੱਜ ਕੱਲ੍ਹ ਸਰਕਾਰ ਨੇ ਮੁਹਿੰਮ ਖੜ੍ਹੀ ਕੀਤੀ ਨਸ਼ਾ ਤਸਕਰਾਂ ਦੇ ਅਗੇਂਸਟ, ਉਹ ਮੁਹਿੰਮ ਤਾਂ ਵੈਸੇ ਵੇਖਿਆ ਜਾਵੇ ਤਾਂ ਬਹੁਤ ਵਧੀਆ। ਨਸ਼ਾ ਤਸਕਰਾਂ ਨੇ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਨਸ਼ਾ ਤਸਕਰੀ ਦਾ ਧੰਦਾ ਕਰਕੇ ਜਿਹੜੀ ਸੰਪੱਤੀ ਬਣਾਈ ਸੀਗੀ, ਉਹਨੂੰ ਸਰਕਾਰ ਦੇ ਵੱਲੋਂ, ਸਰਕਾਰ ਦੀ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਡਿਸਟਰੋਏ ਕੀਤਾ ਜਾ ਰਿਹਾ। ਬਹੁਤ ਵਧੀਆ ਮੁਹਿੰਮ ਆ ਤੇ ਚਾਹੀਦਾ ਵੀ ਇਸ ਤਰ੍ਹਾਂ ਹੈ ਕਿ ਜਿੰਨਾ ਨਸ਼ਾ ਤਸਕਰਾਂ ਨੇ ਬਹੁਤ ਸਾਰੇ ਜਿਹੜੇ ਨੇ ਪੰਜਾਬ ਦੇ ਵੱਡੇ ਪੱਧਰ 'ਤੇ ਜਿਹੜੇ ਨੌਜਵਾਨਾਂ ਨੂੰ ਮੌਤ ਦੇ ਮੂੰਹ 'ਚ ਧਕੇਲਿਆ, ਕਈ ਪਰਿਵਾਰ ਬਰਬਾਦ ਹੋ ਗਏ।
ਜੀ
ਹੁਣ ਤੱਕ ਬਹੁਤ ਕੁਛ ਇੱਦਾਂ ਦਾ ਚੱਲ ਚੁੱਕਿਆ ਹੈ ਜਿਹੜਾ ਅਸੀਂ ਮਤਲਬ ਕੈਮਰੇ ਸਾਹਮਣੇ ਦੱਸ ਨਹੀਂ ਸਕਦੇ।
ਜੀ ਜੀ
ਸੋ ਵੇਖਿਆ ਜਾਵੇ ਤਾਂ ਸਰਕਾਰ ਦੀ ਮੁਹਿੰਮ ਬਹੁਤ ਵਧੀਆ ਹੈ, ਪਰ ਇਹਦੇ ਜਿਹੜੇ ਨੇ ਨਤੀਜੇ ਉਹ ਜਿਹੜੇ ਨੇ ਹੁਣ ਤਾਂ ਨਹੀਂ ਦੇਖਣ ਨੂੰ ਮਿਲਣਗੇ, ਲੇਕਿਨ ਆਉਂਦੇ ਸਮੇਂ ਦੇ ਵਿੱਚ ਇਹਦੇ ਨਤੀਜੇ ਨੇ ਜਿਹੜੇ ਉਹ ਵੇਖਣ ਨੂੰ ਜ਼ਰੂਰ ਮਿਲ ਸਕਦੇ ਨੇ।
ਨਹੀਂ ਗੁਰਪ੍ਰੀਤ ਜੀ, ਕੀ ਅਜਿਹਾ ਕਰਨ ਨਾਲ ਨਸ਼ਾ ਬੰਦ ਹੋ ਸਕਦਾ ਹੈ?
ਵੇਖੋ, ਨਸ਼ਾ ਬੰਦ ਹੋ ਸਕਦਾ। ਵੇਖੋ, ਇੱਕ ਹਰ ਬੰਦੇ ਦਾ ਇੱਕ ਆਪਣਾ ਨਜ਼ਰੀਆ ਹੁੰਦਾ ਹੈ। ਜੇ ਮਿਸਾਲ ਆ ਵੀ ਤੁਸੀਂ ਕੋਈ ਮੁਹਿੰਮ ਖੜ੍ਹੀ ਕਰਦੇ ਹੋ ਜਾਂ ਕੋਈ ਚੀਜ਼ ਸ਼ੁਰੂ ਕਰਦੇ ਹੋ, ਸਾਨੂੰ ਉਮੀਦ ਇਸ ਤਰ੍ਹਾਂ ਹੁੰਦੀ ਆ ਵੀ ਅਸੀਂ ਕੋਈ ਵੀ ਮਤਲਬ ਕੋਈ ਵੀ ਪ੍ਰੋਗਰਾਮ ਅਸੀਂ ਸ਼ੁਰੂ ਕਰਦੇ ਹਾਂ ਤੇ ਸ਼ੁਰੂ ਇਸ ਲਹਿਜੇ ਨਾਲ ਕਰਦੇ ਹਾਂ ਕਿ ਹਾਂ, ਸਾਨੂੰ ਇਸ ਚੀਜ਼ 'ਚ ਬੈਨੀਫਿਟ ਮਿਲੂਗਾ। ਅਤੇ ਉਹਦਾ ਜ਼ਰੂਰੀ ਨਹੀਂ ਹੁੰਦਾ ਕਿ ਸਰਕਾਰ ਜਿਹੜਾ ਜਿੰਨਾ ਕੁਛ ਕਰਦੀ ਉਹ ਸਾਰਾ ਕੁਛ ਇੱਕ ਪੋਜ਼ੀਟਿਵ ਵੇ ਦੇ ਨਾਲ ਹੀ। ਇਸ ਦੇ ਨਾਲ ਇੱਕ ਨਸ਼ਾ ਤਸਕਰਾਂ ਨੂੰ ਮੈਸੇਜ ਵੀ ਹੈਗਾ। ਵੇਖੋ, ਮੈਂ ਨਸ਼ਾ ਬੰਦ ਹੋਣਾ ਜਾਂ ਕੋਈ ਵੀ ਚੀਜ਼ ਬੰਦ ਹੋਣਾ, ਜਿੰਨੀ ਚੀਜ਼ ਜਿਹੜੀ ਗੱਲ ਇਲੀਗਲ ਹੋਏਗੀ ਉਨੀ ਚੀਜ਼ ਜ਼ਿਆਦਾ ਵਿਕੇਗੀ।
ਜੀ
ਹੁਣ ਬੇਸ਼ੱਕ ਸਾਡੇ ਪੰਜਾਬ ਦੇ ਅੰਦਰ ਅਫੀਮ ਜਾਂ ਪੋਸਤ ਜਾਂ ਜਿਹੜਾ ਕੁਛ ਸਾਡੇ ਇੱਥੇ ਰਵਾਇਤੀ ਨਸ਼ਾ ਜਿਹੜਾ ਅੱਜ ਤੋਂ ਕੋਈ 15-20 ਸਾਲ, 25 ਸਾਲ, 30 ਸਾਲ ਪਹਿਲਾਂ ਇੱਥੇ ਸਾਰਾ ਕੁਛ ਮਿਲ ਜਾਂਦਾ ਸੀਗਾ, ਰਵਾਇਤੀ ਨਸ਼ਾ।
ਜੀ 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 ਬਿਲਕੁਲ।
ਪਰ ਜੇਕਰ ਵੇਖਿਆ ਜਾਵੇ ਤਾਂ ਉਹ ਇੱਥੇ ਇਲੀਗਲ ਆ, ਉਹ ਇੱਥੇ ਅਸੀਂ ਉਗਾ ਨਹੀਂ ਸਕਦੇ ਜਾਂ ਸਾਡੇ ਲੋਕ ਇੱਥੇ ਨੂੰ ਇਸ ਚੀਜ਼ ਨੂੰ ਸੇਵਨ ਨਹੀਂ ਕਰ ਸਕਦੇ, ਜਦੋਂ ਕਿ ਗੁਆਂਢੀ ਰਾਜ ਜਿਹੜਾ ਰਾਜਸਥਾਨ, ਉੱਥੇ ਸਾਰਾ ਕੁਛ ਇਸ ਤਰ੍ਹਾਂ ਦਾ ਚੱਲਦਾ। ਪਰ ਜਿਹੜੀ ਚੀਜ਼ ਜ਼ਿਆਦਾ ਇਲੀਗਲ ਹੋਏਗੀ ਉਹ ਜ਼ਿਆਦਾ ਵਿਕੂਗੀ। ਅਤੇ ਸਰਕਾਰ ਦਾ ਜਿਹੜਾ ਸੁਨੇਹਾ ਹੈ ਬਹੁਤ ਅੱਛਾ ਹੈ, ਬਹੁਤ ਵਧੀਆ ਹੈ। ਨਸ਼ਾ ਖਤਮ ਹੋਣਾ ਜਾਂ ਇਹ ਸਭ ਕੁਛ ਹੋਣਾ ਉਹ ਤਾਂ ਬਾਅਦ ਦੀ ਗੱਲ ਹੈ, ਲੇਕਿਨ ਇੱਕ ਮੈਸੇਜ ਅੱਛਾ ਜ਼ਰੂਰ ਹੈਗਾ ਕਿ ਜਿਸ ਤਰੀਕੇ ਦੇ ਨਾਲ ਸਰਕਾਰ ਇਹ ਜਿਹੜੀ ਮੁਹਿੰਮ ਚਲਾ ਰਹੀ ਹੈ ਨਸ਼ਾ ਤਸਕਰਾਂ ਦੇ ਅਗੇਂਸਟ, ਕਿਤੇ ਨਾ ਕਿਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਇਹ ਜ਼ਰੂਰ ਜ਼ਰੂਰ ਲੱਗੂਗਾ। ਮਤਲਬ ਜਿਹੜੇ ਨਸ਼ਾ ਤਸਕਰੀ ਦਾ ਧੰਦਾ ਕਰਦੇ ਜਿਹੜੇ ਇਸ ਵੇਲੇ ਜੇਲ੍ਹਾਂ 'ਚ ਬੈਠੇ ਨੇ, ਜਾਂ ਜਿਹੜੇ ਨਸ਼ਾ ਤਸਕਰੀ ਦਾ ਧੰਦਾ ਕਰਕੇ ਘਰ-ਬਾਰ ਬਣਾਉਣ ਦੇ ਜ਼ਰੀਏ ਦੇ ਮਤਲਬ ਅੱਗੇ ਵਧ ਰਹੇ ਨੇ ਜਾਂ ਕੁਛ ਇਹੋ ਜਿਹਾ ਕੁਛ ਕਰ ਰਹੇ ਨੇ, ਉਹਨਾਂ ਵਾਸਤੇ ਇੱਕ ਅੱਛਾ ਮੈਸੇਜ ਜ਼ਰੂਰ ਹੈਗਾ ਕਿ ਉਹਨਾਂ ਨੂੰ ਜ਼ਰੂਰ ਜਿਹੜਾ ਡਰ ਪੈਦਾ ਹੋਊਗਾ, ਇਸ ਤਰ੍ਹਾਂ ਦਾ ਮਾਹੌਲ ਪੈਦਾ ਹੋਊਗਾ ਕਿ ਉਹ ਲੋਕ ਇਸ ਧੰਦੇ ਵੱਲ ਆਉਣਗੇ ਨਹੀਂ।
ਜੀ ਜੀ ਗੁਰਪ੍ਰੀਤ, ਗੱਲ ਕਰੀਏ ਜੇਕਰ ਪੰਜਾਬ ਦੀ ਤਾਂ ਪੰਜਾਬ 'ਚ ਅਜਿਹੇ ਕਿੰਨੇ ਕੁ ਮਸਲੇ ਨੇ ਜਾਂ ਨਸ਼ਾ ਇਸ ਵਕਤ ਪੰਜਾਬ 'ਚ ਕਿੰਨਾ ਕੁ ਫੈਲਿਆ ਹੋਇਆ ਮੰਨਦੇ ਹੋ?
ਦੇਖੋ, ਨਸ਼ਾ ਜ਼ਰੂਰੀ ਨਹੀਂ ਇਕੱਲਾ ਨਸ਼ਾ, ਬਹੁਤ ਸਾਰੇ ਇੱਦਾਂ ਦੇ ਮਸਲੇ ਹੈਗੇ ਨੇ। ਸਭ ਤੋਂ ਵੱਡਾ ਜਿਹੜਾ ਇਹਦਾ ਨਸ਼ੇ 'ਚ ਸਭ ਤੋਂ ਵੱਡਾ ਨੌਜਵਾਨੀ ਦਾ ਧਕੇਲਣਾ ਨਾ, ਸਭ ਤੋਂ ਵੱਡਾ ਜੇਕਰ ਮੈਂ ਮੰਨਦਾ ਤਾਂ ਉਹ ਬੇਰੁਜ਼ਗਾਰੀ ਆ।
ਜੀ ਜੀ।
ਜਿਹੜੇ ਬੰਦੇ ਕੋਲ, ਜਿਵੇਂ ਭਗਵੰਤ ਮਾਨ ਜਿਹੜਾ ਮੁੱਖ ਮੰਤਰੀ ਸਾਡੇ, ਉਹ ਵੀ ਕਹਿੰਦੇ ਹੁੰਦੇ ਨੇ ਕਿ ਵਿਹਲਾ ਮਨ ਜਿਹੜਾ ਸ਼ੈਤਾਨ ਦਾ ਘਰ ਹੁੰਦਾ।
ਬਿਲਕੁਲ ਬਿਲਕੁਲ।
ਜਿੰਨੀ ਦੇਰ ਤੱਕ ਸਾਡੇ ਨੌਜਵਾਨਾਂ ਕੋਲ, ਸਾਡੀ ਪੀੜ੍ਹੀ ਕੋਲ ਰੁਜ਼ਗਾਰ ਨਹੀਂ ਹੋਊਗਾ, ਉਨੀ ਦੇਰ ਤੱਕ ਉਹ ਕਿਸੇ ਨਾ ਕਿਸੇ ਪਾਸੇ ਲੱਗਣਗੇ। ਚਾਹੀਦਾ ਸੋ ਇਸ ਵੇਲੇ ਇਹ ਆ ਕਿ ਸਰਕਾਰ ਜਿਹੜੀ ਵੱਡੇ ਪੱਧਰ 'ਤੇ ਹੈ ਨਾ ਰੁਜ਼ਗਾਰ ਪੈਦਾ ਕਰੇ, ਤਾਂ ਜੋ ਨੌਜਵਾਨਾਂ ਦਾ ਜਿਹੜਾ ਮਾਈਂਡ ਆ ਉਹ ਡਿਵਰਟ ਹੋ ਕੇ ਇਸ ਪਾਸੇ ਲੱਗੇ ਕਿਸੇ ਨਾ ਕਿਸੇ।
ਜੀ ਜੀ।
ਦੇਖੋ, ਨਸ਼ਾ ਇਕੱਲਾ ਮੁੱਦਾ ਨਹੀਂ ਗਾ ਪੰਜਾਬ 'ਚ ਮੁੱਦੇ ਪਿੱਛੇ ਜਾਣਾ ਇੱਕ ਅਸੀਂ ਆਰਟੀਕਲ ਲਿਖਿਆ ਸੀਗਾ ਅਖਬਾਰ 'ਚ ਵੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮ, ਵੀ ਸਾਡੀ ਸਟੇਟ ਇੱਕ ਐਵੇਂ ਦੀ ਹੈ ਜਿੱਥੇ ਕਦੀ ਵੀ ਖਬਰਾਂ ਖਤਮ ਨਹੀਂ ਹੋ ਸਕਦੀਆਂ।
ਜੀ ਜੀ। ਜੀ। ਬਿਲਕੁਲ।
ਇੱਥੇ ਨਸ਼ਾ ਦਾ ਮੁੱਦਾ ਹੈ ਹੀ ਆ, ਕਿਸਾਨੀ ਮੁੱਦਾ ਉਸ ਤੋਂ ਵੱਡਾ, ਮਜ਼ਦੂਰਾਂ ਦਾ, ਕਿਰਤੀ ਜਮਾਤ ਦਾ, ਮੁਲਾਜ਼ਮਾਂ ਦਾ। ਮਤਲਬ ਤੁਸੀਂ ਇੱਕ ਮੁੱਦਾ ਬੰਦ ਕਰ ਦਿਓ, ਦੂਜਾ ਮੁੱਦਾ ਸ਼ੁਰੂ ਹੋ ਜਾਂਦਾ। ਸਟੇਟ 'ਚ ਇਹੋ ਜਿਹਾ ਕੋਈ ਮੁੱਦਾ ਹੈ ਹੀ ਨਹੀਂ ਜਿਹੜਾ ਇੱਕ ਵਾਰੀ ਸ਼ੁਰੂ ਹੋ ਕੇ ਤੇ ਦੂਜੀ ਵਾਰੀ ਉਹ ਕਲੋਜ਼ ਨਾ ਹੋ ਜਾਵੇ।
ਜੀ ਜੀ।
ਜੇ ਤੁਸੀਂ ਇੱਕ ਵਾਰੀ ਕਿਸਾਨਾਂ ਦਾ ਮੁੱਦਾ ਮਸਲਾ ਹੱਲ ਕਰ ਦਿਓ ਤਾਂ ਉਹ ਕਿਸਾਨਾਂ ਦਾ ਮੁੱਦਾ ਤੁਸੀਂ 4 ਦਿਨ ਵਾਸਤੇ ਹੱਲ ਕਰ ਲਓਗੇ, ਅਗਲੇ ਸੈਸ਼ਨ ਤੱਕ ਉਹ ਮੁੱਦਾ ਉਸੇ ਤਰ੍ਹਾਂ ਫਿਰ ਖੜਾ ਹੋ ਜਾਊਗਾ।
ਜੀ ਜੀ।
ਮਤਲਬ ਸੀਜ਼ਨਲੀ ਜਿਹੜੇ ਨੇ ਮੁੱਦੇ ਜਿਹੜਾ ਲਗਾਤਾਰ ਜਿਹੜੇ ਨੇ ਅਪ ਹੁੰਦੇ ਰਹਿੰਦੇ ਨੇ।
ਗੁਰਪ੍ਰੀਤ, ਤੁਸੀਂ ਗੱਲ ਕੀਤੀ ਹੈ ਕਿ ਰੋਜ਼ਗਾਰ ਹੋਣੇ ਚਾਹੀਦੇ ਨੇ, ਪਰ ਸਰਕਾਰ ਵੱਲੋਂ ਕਈ ਤਰ੍ਹਾਂ ਦੀਆਂ ਸਹੂਲਤਾਂ ਵੀ ਦਿੱਤੀਆਂ ਜਾ ਰਹੀਆਂ ਨੇ, ਉਹਦੇ ਸੰਬੰਧੀ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਸਰਕਾਰ ਨੇ ਜਿਹੜੀਆਂ ਸਹੂਲਤਾਂ ਦੇਣ ਦਾ ਜਿਹੜਾ ਪ੍ਰੋਗਰਾਮ ਆਰੰਭਿਆ, ਬਹੁਤ ਵਧੀਆ, ਬਹੁਤ ਅੱਛਾ ਹੈ।
ਜੀ
ਮਤਲਬ ਵੀ ਨੌਜਵਾਨਾਂ ਨੂੰ ਆਹਰੇ ਲਾਉਣ ਦਾ, ਨੌਜਵਾਨਾਂ ਨੂੰ ਪੱਕੀਆਂ ਰੁਜ਼ਗਾਰ ਦੇਣ ਦਾ, ਉਹ ਬਹੁਤ ਅੱਛਾ ਹੈ, ਬਹੁਤ ਵਧੀਆ ਨਜ਼ਰੀਆ। ਪਰ ਕਿਤੇ ਨਾ ਕਿਤੇ ਜਿਹੜੀ ਇੱਕ ਲਹਿ ਚੱਲੀ ਜਾਂਦੀ ਨਾ ਸਾਡੀ ਸਟੇਟ ਦੇ ਅੰਦਰ, ਵੀ ਜਿਹੜੇ ਲੋਕ ਨੇ ਥੋੜ੍ਹੇ ਸਮੇਂ ਦੇ ਵਿੱਚ ਜਿਹੜੇ ਅਮੀਰ ਬਣਨ ਦੇ ਚੱਕਰ ਦੇ ਵਿੱਚ ਉਹ ਜਿਹੜਾ ਸਭ ਕੁਛ ਚੱਲਿਆ ਜਾਂਦਾ, ਉਹ ਪ੍ਰੋਜੈਕਟ ਦਾ ਜਿਹੜਾ ਸਾਡੀ ਸਟੇਟ 'ਤੇ ਮਾੜਾ ਅਸਰ ਪੈ ਰਿਹਾ, ਜਿਸ ਦੇ ਕਾਰਨ ਇਹ ਸਾਰਾ ਕੁਛ ਚੱਲਦਾ ਆਉਂਦਾ।
ਜੀ ਜੀ।
ਅਤੇ ਜੇਕਰ ਨਸ਼ਾ ਬੰਦ ਕਰਨਾ ਸਰਕਾਰ ਨੂੰ ਚਾਹੀਦਾ ਤਾਂ ਇਹ ਆ ਵੀ ਉਹ ਨਸ਼ਾ ਤਸਕਰਾਂ ਦੇ ਘਰ ਤੋੜ ਰਹੀ ਹੈ, ਠੀਕ ਹੈ, ਸਰਕਾਰ ਦੇ ਮੁਤਾਬਕ ਇਹ ਮੁਹਿੰਮ ਠੀਕ ਹੈ, ਲੇਕਿਨ ਮੇਰੇ ਮੁਤਾਬਕ ਸਰਕਾਰ ਨੂੰ ਜਿਹੜਾ ਇਸ ਤਰੀਕੇ ਦਾ ਕਾਰਜ ਕਰਨ ਤੋਂ ਪਹਿਲਾਂ ਸਰਕਾਰ ਨੂੰ ਚਾਹੀਦਾ ਕਿ ਉਹ ਕਿਤੇ ਨਾ ਕਿਤੇ ਨਾ ਗਰਾਊਂਡ ਰਿਪੋਰਟ ਦੇਖੇ ਕਿ ਵਾਕਈ ਤੌਰ 'ਤੇ ਨਸ਼ਾ ਤਸਕਰਾਂ ਨੇ ਘਰ ਬਣਾਏ ਨੇ ਜਾਂ ਨਹੀਂ ਬਣਾਏ।
ਜੀ। ਗੁਰਪ੍ਰੀਤ, ਕੋਈ ਅਜਿਹਾ ਮਸਲਾ ਵੀ ਆਇਆ ਹੈ ਕਿ ਘਰ ਤੋੜਨ ਤੋਂ ਬਾਅਦ ਕੋਈ ਪਰਿਵਾਰ ਜਿਹੜਾ ਹੈ ਕੋਰਟ ਤੱਕ ਵੀ ਪਹੁੰਚ ਕੀਤੀ ਹੋਵੇ ਕਿਸੇ ਨੇ?
ਹਾਂ, ਦੇਖੋ, ਜਨਤਕ ਪਟੀਸ਼ਨ 3-4 ਦਿਨ ਪਹਿਲਾਂ ਦੀ ਗੱਲ ਆ, ਇੱਕ ਜਨਤਕ ਪਟੀਸ਼ਨ ਵੀ Punjab and Haryana High Court ਦੇ ਵਿੱਚ ਦਾਇਰ ਕੀਤੀ ਗਈ ਹੈ, ਜਿਸ ਵਿੱਚ ਇਹ ਸਪਸ਼ਟ ਤੌਰ 'ਤੇ ਉਹਨਾਂ ਨੇ ਕਿਹਾ ਹੈ ਕਿ ਵੇਖੋ, ਨਸ਼ਾ ਜਿਹੜਾ ਤਸਕਰ ਜਿਹੜਾ ਨਸ਼ਾ ਵੇਚਦਾ, ਤੁਸੀਂ ਉਹਦਾ ਘਰ ਢਾਹ ਤਾ, it is okay ਆ, ਤੁਹਾਡੇ ਮੁਤਾਬਕ ਠੀਕ ਆ, ਲੇਕਿਨ ਇਹ ਕਿੰਨਾ ਕੁ ਜਾਇਜ਼ ਆ ਜਾਂ ਕਿੰਨਾ ਸਰਕਾਰ ਇਹ ਦੱਸ ਸਕਦੀ ਹੈ ਵੀ ਨਸ਼ਾ ਜਿਹੜਾ ਹੈ ਉਹ ਘਰ ਢਾਉਣ ਦੇ ਨਾਲ ਹੀ ਬੰਦ ਹੋ ਜਾਏਗਾ?
ਜੀ ਜੀ।
ਉਹਨਾਂ ਨੇ ਇਹ ਗੱਲ ਕਹੀ ਆ ਵੀ ਨਸ਼ਾ ਇੱਕ ਪਰਿਵਾਰ ਦੇ ਵਿੱਚ 7 ਮੈਂਬਰ ਨੇ, 7 ਮੈਂਬਰਾਂ 'ਚ ਇੱਕ ਮੈਂਬਰ ਨਸ਼ਾ ਵੇਚਦਾ, ਜਿਹੜੇ 6 ਮੈਂਬਰ ਨੇ ਉਹ ਕੋਈ ਕਾਰੋਬਾਰ ਕਰਦਾ, ਕੋਈ ਥੋੜ੍ਹੀ ਬਹੁਤੀ ਜ਼ਮੀਨ ਆ ਉਹਦੇ 'ਤੇ ਬੰਦਾ ਕੋਈ ਆਪਣਾ ਸਬਜ਼ੀ ਸੁਬਜ਼ੀ ਕਰਦਾ ਜਾਂ ਸਭ ਕੁਛ ਕਰਦਾ, ਲੇਕਿਨ ਉਹਦਾ ਜਿਹੜਾ ਇੰਪੈਕਟ ਆ ਉਹ ਬੈਡ ਉਸ ਪਰਿਵਾਰ 'ਤੇ ਪੈਂਦਾ, ਕਿਉਂਕਿ ਸਰਕਾਰ ਤਾਂ ਇੱਕ ਪਾਸੇ ਜਿਹੜਾ ਮਤਲਬ ਉਹਦਾ ਘਰ ਤਾਂ ਢਾਹ ਦਿੰਦੀ ਹੈ, ਜਿਹੜਾ ਉਹ 6 ਪਰਿਵਾਰ ਦੇ ਮੈਂਬਰ ਨੇ ਉਹਨਾਂ ਦਾ ਕੀ ਕਸੂਰ ਹੈ ਜਿਨ੍ਹਾਂ ਦੇ ਸਭ ਕੁਛ ਮਤਲਬ ਘਰ ਢਾਹ ਦਿੱਤਾ ਜਾਂਦਾ ਜਾਂ ਸਾਰਾ ਕੁਛ ਕਰ ਦਿੱਤਾ ਜਾਂਦਾ।
ਜੀ
ਚਾਹੀਦਾ ਸਰਕਾਰ ਨੂੰ ਇਹ ਆ, ਵੇਖੋ ਕੋਰਟ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਠੀਕ ਆ ਤੁਸੀਂ ਨਸ਼ਾ ਤਸਕਰਾਂ ਦੇ ਘਰ ਢਾਹ ਤੇ ਠੀਕ ਆ, ਪਰ ਗੱਲ ਐ ਆ ਕਿ ਜਿਹੜਾ ਪਰਿਵਾਰ ਇਸ ਚੀਜ਼ 'ਚ ਇਨਵੋਲਵ ਹੀ ਨਹੀਂ ਗਾ, ਪਰਿਵਾਰ ਦੇ ਹੁਣ ਸਾਰੇ ਜੀਆਂ ਦਾ ਦਿਮਾਗ ਇੱਕੋ ਵਰਗਾ ਨਹੀਂ ਹੁੰਦਾ, ਸਾਰਿਆਂ ਦਾ ਸਾਰਾ ਸਿਸਟਮ ਇੱਕੋ ਵਰਗਾ ਨਹੀਂ ਹੁੰਦਾ, ਮਤਲਬ ਉਹਨਾਂ ਲੋਕਾਂ ਦਾ ਕੀ ਕਸੂਰ ਆ ਜਿਹੜੇ ਲੋਕ ਇਸ ਨਸ਼ੇ ਦੀ ਦਲਦਲ ਵਿੱਚ ਹੈ ਹੀ ਨਹੀਂ। ਮਤਲਬ ਇੱਕ ਪਿੱਛੇ ਜਿਹਾ ਮੋਗੇ ਦਾ ਕੇਸ ਵੀ ਆਇਆ ਸੀਗਾ, ਮਤਲਬ ਮੋਗੇ ਦਾ ਕੇਸ ਹੀ ਐਵੇਂ ਦਾ ਹੈਰਾਨ ਕਰਨ ਵਾਲਾ, ਮੋਗੇ ਤੇ ਲੁਧਿਆਣੇ ਦੇ ਦੋ ਕੇਸ ਐਵੇਂ ਦੇ ਹੈਰਾਨ ਕਰਨ ਵਾਲੇ ਨੇ।
ਜੀ ਜੀ ਜੀ
ਮੰਨੋਗੇ ਨਹੀਂ ਤੁਸੀਂ ਵੀ ਇੱਕ ਪਰਿਵਾਰ, ਉਹ ਪਰਿਵਾਰ ਦੀਆਂ ਜਿਹੜਾ ਮਾਂ ਬਾਪ ਬੰਦੇ ਦਾ ਉੱਥੇ ਰਹਿ ਰਿਹਾ, ਜਿਹੜਾ ਨਸ਼ਾ ਤਸਕਰ ਹੈ ਉਹ 15-20 ਸਾਲ ਤੋਂ ਘਰ 'ਚ ਆਇਆ ਹੀ ਨਹੀਂ ਗਾ। ਜਿਹੜਾ ਬੰਦਾ ਘਰ 'ਚ ਨਹੀਂ ਆਇਆ, ਤੁਸੀਂ ਕਿੱਦਾਂ ਪ੍ਰੂਫ ਕਰ ਸਕਦੇ ਹੋ ਕਿ ਨਸ਼ਾ ਮਤਲਬ ਇਹ ਨਸ਼ਾ ਤਸਕਰੀ ਦੇ?
ਜੀ। ਹਾਂ ਬਿਲਕੁਲ, ਉਹਦੀ ਤਾਂ ਵੈਰੀਫਿਕੇਸ਼ਨ ਪਹਿਲਾਂ ਹੋਣੀ ਚਾਹੀਦੀ ਹੈ ਕਿ ਉਹ ਘਰ ਜਿਹੜਾ ਉਹਦੇ ਵਿੱਚ ਕੌਣ ਰਹਿ ਰਿਹਾ ਇਸ ਵਕਤ।
ਹਾਂ ਬਿਲਕੁਲ, ਤੇ ਉਹ 15-20 ਸਾਲ ਹੋ ਗਏ ਸਰ, ਪੁਲਿਸ ਦਾ ਭਗੌੜਾ ਹੈ, ਪਤਾ ਨਹੀਂ ਹੈਗਾ ਕਿੱਥੇ ਆ ਕਿੱਥੇ ਨਹੀਂ, ਉਹਦਾ ਕੋਈ ਪਤਾ ਨਹੀਂ, ਕੋਈ ਪਤਾ ਨਹੀਂ। ਫਿਰ ਇਸ ਤਰੀਕੇ ਦੇ ਨਾਲ ਸਰਕਾਰ ਦੇ ਜਿਹੜਾ ਤੌਰ ਤਰੀਕਾ ਉਹਦੇ 'ਤੇ ਸਵਾਲ ਵੀ ਉੱਠਦੇ ਆ।
ਜੀ ਜੀ। ਗੁਰਪ੍ਰੀਤ, ਸੋਸ਼ਲ ਮੀਡੀਆ 'ਤੇ ਕਾਫੀ ਅੱਗ ਵਾਂਗ ਖਬਰਾਂ ਫੈਲ ਰਹੀਆਂ ਨੇ ਕਿ ਮਾਨ ਸਰਕਾਰ ਹੈ, ਪੰਜਾਬ ਸਰਕਾਰ ਜਿਹੜੀ ਹੈ ਨਸ਼ਾ ਤਸਕਰਾਂ ਦੇ ਘਰ ਤੋੜ ਰਹੀ ਹੈ, ਤਾਂ ਕੀ ਵੱਡੇ ਮਗਰਮੱਛਾਂ ਦੇ ਵੀ ਘਰ ਇਸੇ ਤਰ੍ਹਾਂ ਤੋੜੇ ਜਾਣਗੇ ਜਾਂ ਫਿਰ ਆਮ ਜਿਹੜੇ ਨਸ਼ਾ ਤਸਕਰ ਨੇ, ਛੋਟੇ ਲੈਵਲ ਦੇ ਨੇ, ਉਹਨਾਂ ਦੇ ਘਰਾਂ ਨੂੰ ਢਾਇਆ ਜਾ ਰਿਹਾ?
ਦੇਖੋ ਕਈ ਸਵਾਲ ਉੱਠਦੇ ਨੇ, ਪਿੱਛੇ ਜਿਹੇ ਇੱਕ ਲੀਡਰ ਦਾ ਵੀ ਉਹਨਾਂ ਨੇ ਨਾਮ ਲੈ ਕੇ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਚਰਚਾ ਹੋਈ ਸੀਗੀ ਕਿ ਤੁਸੀਂ ਸਾਰਿਆਂ ਦੇ ਛੋਟੇ-ਮੋਟੇ ਨਸ਼ਾ ਤਸਕਰਾਂ ਦੇ ਘਰ ਤੋੜੀ ਜਾ ਰਹੇ ਹੋ। ਠੀਕ ਆ, ਮੰਨਦੇ ਹਾਂ ਵੀ ਜਿਹੜੇ ਛੋਟੇ-ਮੋਟੇ ਨਸ਼ਾ ਤਸਕਰ ਇਹਨਾਂ ਤੋਂ ਵੀ ਕੋਈ ਅੱਗੇ ਬੰਦੇ ਨਸ਼ਾ ਲਿਜਾ ਕੇ ਵੇਚਦੇ ਨੇ ਜਾਂ ਖਾਂਦੇ ਨੇ, ਜਾਂ ਇਹਦਾ ਵੀ ਬੈਡ ਇੰਪੈਕਟ ਪੈਂਦਾ।
ਜੀ ਜੀ
ਲੇਕਿਨ ਸਵਾਲ ਇਹ ਆ ਕਿ ਸਰਕਾਰ ਨੂੰ ਸਵਾਲ ਇਹ ਆ ਕਿ ਸਰਕਾਰ ਕੀ ਉਹਨਾਂ ਵੱਡੇ ਨਸ਼ਾ ਤਸਕਰਾਂ ਦੇ ਵੀ ਘਰ ਭੰਨੇਗੀ ਜਿਨ੍ਹਾਂ ਦੇ ਨਾਮ FIR ਵਿੱਚ ਦਰਜ ਨੇ, ਜਿਨ੍ਹਾਂ ਦੇ ਕੋਰਟਾਂ ਤੱਕ ਮਾਮਲੇ ਪਹੁੰਚ ਗਏ ਹੋਏ ਨੇ? ਅਸਲ ਦੇ ਵਿੱਚ ਇਹ ਆ ਕਿ ਸਰਕਾਰ ਨੂੰ, ਮੇਰੇ ਮੁਤਾਬਕ ਸਰਕਾਰ ਨੂੰ ਇਹ ਚਾਹੀਦਾ, ਜਿੰਨੀ ਦੇਰ ਤੱਕ ਵੇਖੋ FIR launch ਹੋ ਗਈ, FIR launch ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਪੁਲਿਸ ਜੱਜ ਬਣ ਗਈ ਆ। ਪੁਲਿਸ ਨੂੰ ਇਹ ਕੋਈ ਅਧਿਕਾਰ ਨਹੀਂ ਗਾ ਕਿ ਉਹ ਕੋਰਟ ਦੇ ਹੁਕਮਾਂ ਤੋਂ ਬਗੈਰ ਕੋਈ ਇਹੋ ਜਿਹਾ ਇਲੀਗਲ ਕੰਮ ਕਰੇ। ਜਿੰਨੀ ਦੇਰ ਤੱਕ ਕੋਰਟ ਤੋਂ ਫੈਸਲਾ ਨਹੀਂ ਹੁੰਦਾ, ਕੋਰਟ ਦੇ ਅੰਦਰ ਜਾਵੇ ਮਾਮਲਾ, ਅਦਾਲਤ ਫੈਸਲਾ ਕਰੇ, ਅਦਾਲਤ ਦੇ ਵਿੱਚ ਇਹ ਗੱਲ ਪ੍ਰੂਫ ਹੋਵੇ ਵੀ ਇਹ ਬੰਦੇ ਨੇ ਇਲੀਗਲ ਤਰੀਕੇ ਦੇ ਨਾਲ ਨਸ਼ਾ ਵੇਚ ਕੇ ਤੇ ਉਹਦੇ ਤੋਂ ਸੰਪੱਤੀ ਬਣਾਈ ਆ, ਤੇ ਇਹਨੂੰ ਢਾਉਣ ਦਾ ਜਿਹੜਾ ਕੋਰਟ ਤੋਂ ਆਰਡਰ ਆਵੇ। ਇਹ ਨਹੀਂ ਹੈਗਾ ਵੀ ਤੁਸੀਂ ਆਪ ਉਧਰੀ ਜੋ ਕੁਛ ਤੁਹਾਡੇ ਮਨ 'ਚ ਆਉਂਦਾ, ਜੋ ਕੁਛ ਤੁਹਾਡੇ ਦਿਲ ਦਿਮਾਗ 'ਚ ਆਉਂਦਾ, ਤੁਸੀਂ ਉਹੀ ਚੀਜ਼ ਨੂੰ ਕਰ ਦਿਓ।
ਬਹੁਤ ਵਧੀਆ ਸਰਕਾਰ ਦੀ ਮੁਹਿੰਮ ਆ, ਤੁਸੀਂ ਸਾਰਾ ਕੁਝ ਕਰ ਲਓ, ਲੇਕਿਨ ਤੁਸੀਂ ਵੈਰੀਫਿਕੇਸ਼ਨ ਜ਼ਰੂਰ ਕਰੋ। ਫਿਰ ਉਹਦਾ ਜਿਹੜਾ ਮਸਲਾ ਹੈ, ਜੇਕਰ ਤੁਹਾਨੂੰ ਲੱਗਦਾ, ਤੁਸੀਂ ਆਪਣੀ FIR 'ਚ, ਆਪਣੇ ਚਲਾਨ 'ਚ ਇਹ ਗੱਲ ਨੋਟ ਲਿਖੋ ਵੀ ਇਹ ਜਿਹੜੇ ਬੰਦਾ ਹੈ, ਨਸ਼ਾ ਤਸਕਰ ਹੈ, ਇਹਨੇ ਇੰਨੀ ਸੰਪੱਤੀ ਬਣਾਈ ਆ ਤੇ ਉਹਦੀ ਸੰਪੱਤੀ ਦੀ ਜਾਂਚ ਹੋਣੀ ਚਾਹੀਦੀ ਤੇ ਉਹ ਅਦਾਲਤ ਤੱਕ ਮਸਲਾ ਪਹੁੰਚੇ, ਅਦਾਲਤ ਫਿਰ ਉਸ ਚੀਜ਼ ਨੂੰ ਫੈਸਲਾ ਕਰੇ ਕਿ ਇਹਦੀ ਸੰਪੱਤੀ ਨੂੰ ਢਾਉਣਾ ਚਾਹੀਦਾ, ਰਿਕਵਰ ਕਰਨਾ ਚਾਹੀਦਾ ਜਾਂ ਕੀ ਕੁਛ ਕਰਨਾ ਚਾਹੀਦਾ ਜੀ।
ਜੀ ਜੀ। ਗੁਰਪ੍ਰੀਤ ਜੀ, ਆਮ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਕੀ ਇਸ ਮੁਹਿੰਮ ਦੇ ਵਿੱਚ ਕਿਸ ਤਰ੍ਹਾਂ ਦਾ ਸਾਥ ਦੇਣਾ ਚਾਹੀਦਾ?
ਦੇਖੋ, ਆਮ ਲੋਕ ਤਾਂ ਵੈਸੇ ਸਾਥ ਦੇਣਾ ਨਹੀਂ ਚਾਹੀਦਾ, ਸਾਥ ਦੇ ਹੀ ਰਹੇ ਨੇ। ਪੰਜਾਬ ਦੇ 3 ਕਰੋੜ ਲੋਕ ਨੇ ਜਿਹੜੇ, ਜਿਨ੍ਹਾਂ ਨੇ ਵੋਟਾਂ ਪਾ ਕੇ ਪਹਿਲਾਂ ਤਾਂ ਸਰਕਾਰ ਬਣਾਈ।
ਜੀ ਜੀ।
ਸਰਕਾਰ ਬਣਨ ਤੋਂ ਬਾਅਦ ਸਰਕਾਰ ਨੇ ਜਿਹੜੇ ਦਾਅਵੇ ਵਾਅਦੇ ਕੀਤੇ ਸੀਗੇ, ਉਹਨਾਂ ਤੇ ਸਰਕਾਰ ਕਿਤੇ ਨਾ ਕਿਤੇ ਖਰਾ ਉਤਰਦੀ ਵੀ ਨਜ਼ਰ ਆ ਰਹੀ ਹੈ ਤੇ ਲੋਕ ਇਸ ਵੇਲੇ ਇਹੀ ਉਮੀਦ ਕਰਦੇ ਨੇ ਕਿ ਸਰਕਾਰ ਆ ਜਿਹੜੀ ਉਹ ਨਸ਼ਾ ਤੇ ਹੋਰ ਜਿੰਨੀਆਂ ਵੀ ਅਲਾਮਤ ਬਿਮਾਰੀਆਂ ਨੇ, ਉਹਨਾਂ ਤੋਂ ਛੁਟਕਾਰਾ ਪਾਵੇ। ਲੇਕਿਨ ਪੰਜਾਬ ਦੇ ਲੋਕ ਨੇ ਜਿਹੜੇ, ਉਹ ਬਹੁਤ ਸਿਆਣੇ ਨੇ, ਬਹੁਤ ਸਮਝਦਾਰ ਨੇ। ਉਹ ਸਰਕਾਰ ਦੀ ਇਹੋ ਜਿਹੀ ਲੋਕ ਪੱਖੀ ਮੁਹਿੰਮ ਦਾ ਹਮੇਸ਼ਾ ਸਾਥ ਦਿੰਦੇ ਨੇ, ਜਿਹਦੇ ਨਾਲ ਜਿਹੜਾ ਸਮਾਜ ਦਾ ਭਲਾ ਹੁੰਦਾ।